ਆ ਜਾਓ। ਇਹ ਜੋ ਤੁਹਾਨੂੰ ਨਜ਼ਰੀਂ ਆਉਂਦੇ ਚੋਬਰ ਚੌੜੇ ਸੀਨੇ, ਯਾਰ ਨਗੀਨੇ ਮਾਂ ਦੇ ਦੀਨੇ। ਮਾਂ ਦੇ ਲਾਡਲਿਓ, ਮਾਂ ਦੇ ਦੀਨੇ ਗਾਲ ਨਹੀਂ ਹੁੰਦੀ। ਮਾਂ ਦੇ ਦੀਨੇ, ਮਾਂ ਦੇ ਪਿਆਰੇ ਲਾਡਲੇ। ਇਹ ਜੋ ਤੁਹਾਨੂੰ ਨਜ਼ਰੀਂ ਆਉਂਦੇ ਚੋਬਰ ਚੌੜੇ ਸੀਨੇ, ਯਾਰ ਨਗੀਨੇ ਮਾਂ ਦੇ ਦੀਨੇ। ਹੁਸਨ ਵਾਲਿਆਂ ਨਾਲ ਨਾ ਗੱਲ ਕਰ ਸਕਦੇ ਕਈ ਮਹੀਨੇ, ਆਉਣ ਪਸੀਨੇ ਗੋਲੇ ਚੀਨੇ। ਇਹ ਜੋ ਸਾਰੇ ਨਜ਼ਰੀਂ ਆਉਂਦੇ ਚੋਬਰ ਚੌੜੇ ਸੀਨੇ, ਯਾਰ ਨਗੀਨੇ ਮਾਂ ਦੇ ਦੀਨੇ। ਹੁਸਨ ਵਾਲਿਆਂ ਨਾਲ ਨਾ ਗੱਲ ਕਰ ਸਕਦੇ ਕਈ ਮਹੀਨੇ, ਆਉਣ ਪਸੀਨੇ ਗੋਲੇ ਚੀਨੇ। ਓਏ ਚੁੱਪ ਕਰਕੇ ਬਿਸਤਰ ਵਿੱਚ ਪੈ ਜਾਓ, ਜੇ ਹੋਵੇ ਘੁੱਟ ਪੀਤੀ, ਛਿੱਟ ਕੁਲੀਤੀ ਕਰੀ ਕੁਰੀਤੀ। ਚੁੱਪ ਕਰਕੇ ਬਿਸਤਰ ਵਿੱਚ ਪੈ ਜਾਓ, ਜੇ ਹੋਵੇ ਘੁੱਟ ਪੀਤੀ, ਛਿੱਟ ਕੁਲੀਤੀ ਕਰੀ ਕੁਰੀਤੀ। ਅੱਖੀਆਂ ਸਾਹਵੇਂ ਘੁੰਮਦੀ ਜ਼ਿੰਦਗੀ ਯਾਰ ਨਾਲ ਜੋ ਬੀਤੀ, ਉਸ ਦੀ ਨੀਤੀ ਲਾਈ ਪ੍ਰੀਤੀ। ਓਏ ਚੁੱਪ ਕਰਕੇ ਬਿਸਤਰ ਵਿੱਚ ਪੈ ਜਾਓ, ਜੇ ਹੋਵੇ ਘੁੱਟ ਪੀਤੀ, ਛਿੱਟ ਕੁਲੀਤੀ ਕਰੀ ਕੁਰੀਤੀ। ਅੱਖੀਆਂ ਸਾਹਵੇਂ ਘੁੰਮਦੀ ਜ਼ਿੰਦਗੀ ਯਾਰ ਨਾਲ ਜੋ ਬੀਤੀ, ਉਸ ਦੀ ਨੀਤੀ ਲਾਈ ਪ੍ਰੀਤੀ। ਨੀ ਆ ਜਾ ਆ ਜਾ ਖਾਬਾਂ ਦੇ ਵਿੱਚ, ਨੀ ਅੜੀਏ ਸੁਰਮਈਏ, ਜਿੰਦੜੀ ਦੇਈਏ ਹੁਣ ਕੀ ਕਹੀਏ। ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਬਹੀਏ। ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਬਹੀਏ। ਖੁੱਲ੍ਹ ਕੇ। ਹਾਂ, ਹੁਣ ਤਾੜੀਆਂ ਵੀ ਮਾਰਨੀਆਂ ਪੈਣੀਆਂ, ਐ ਨਹੀਂ ਕਰਨਾ। ਯੋ। ਹਾਂਜੀ। ਓ ਕਈਆਂ ਨੇ ਸਮਝਾਇਆ ਉਸ ਨੂੰ, ਗੱਲ ਸੁਣ ਮਸਤ ਮਲੰਗਾ, ਨਾ ਕਰ ਦੰਗਾ, ਨਹਾ ਲੈ ਗੰਗਾ। ਉਸਨੇ ਕਿਹਾ, ਸਨਾਨਾਂ ਦਾ ਤਾਂ ਰੋਜ਼ ਹੀ ਰਹਿੰਦਾ ਪੰਗਾ, ਐਦਾਂ ਹੀ ਚੰਗਾ ਰੱਬ ਰੰਗ ਰੰਗਾ। ਕਈਆਂ ਨੇ ਸਮਝਾਇਆ ਉਸ ਨੂੰ, ਗੱਲ ਸੁਣ ਮਸਤ ਮਲੰਗਾ, ਨਾ ਕਰ ਦੰਗਾ, ਨਹਾ ਲੈ ਗੰਗਾ। ਉਸਨੇ ਕਿਹਾ, ਸਨਾਨਾਂ ਦਾ ਤਾਂ ਰੋਜ਼ ਹੀ ਰਹਿੰਦਾ ਪੰਗਾ, ਐਦਾਂ ਹੀ ਚੰਗਾ ਰੱਬ ਰੰਗ ਰੰਗਾ। ਅੱਧਾ ਹੀ ਘੰਟਾ ਨਸ਼ੇ ਜਿਹੇ ਵਿੱਚ ਯਾਰ ਦੇ ਲੇਖੇ ਲਾ ਲਓ, ਸੁਰਤ ਟਿਕਾ ਲਓ, ਜ਼ਰਾ ਧਿਆ ਲਓ। ਫਿਰ ਤਾਂ ਭਾਵੇਂ ਗੱਲੀਂ ਬਾਤੀਂ ਚੰਨ ਵੀ ਹੇਠਾਂ ਲਾਹ ਲਓ, ਨਾਮ ਕਰਾ ਲਓ, ਬੋਝੇ ਪਾ ਲਓ।
ਅੱਧਾ ਹੀ ਘੰਟਾ ਨਸ਼ੇ ਜਿਹੇ ਵਿੱਚ ਯਾਰ ਦੇ ਲੇਖੇ ਲਾ ਲਓ, ਸੁਰਤ ਟਿਕਾ ਲਓ, ਜ਼ਰਾ ਧਿਆ ਲਓ। ਫਿਰ ਤਾਂ ਭਾਵੇਂ ਗੱਲੀਂ ਬਾਤੀਂ ਚੰਨ ਵੀ ਹੇਠਾਂ ਲਾ ਲਓ, ਨਾਮ ਕਰਾ ਲਓ, ਬੋਝੇ ਪਾ ਲਓ। ਓਏ ਮਸਤਾਂ ਕੋਲੋਂ ਮੱਤ ਲੈ ਮਿੱਤਰਾ, ਇਹਨਾਂ ਨਾਲ ਨਾ ਖਹੀਏ, ਇਹ ਉਸਰਈਏ ਚਰਨੀਂ ਢਈਏ।
ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਪਈਏ। ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਪਈਏ।
ਤਾੜੀਆਂ ਜੀ ਤਾੜੀਆਂ, ਤਾੜੀਆਂ ਜੀ ਤਾੜੀਆਂ, ਤਾੜੀਆਂ ਜੀ। ਓ ਸ਼ਾਇਰੀ ਦਾ ਘਰ ਦੂਰ ਸਤਿੰਦਰਾ, ਗਾਇਕੀ ਉਹਤੋਂ ਦੂਣੀ ਵੇ ਲਾ ਲੈ ਧੂਣੀ ਜੇ ਮੰਜ਼ਿਲ ਛੂਹਣੀ। ਓ ਕਿੱਦਾਂ ਗੀਤ ਲਿਖੇਂਗਾ ਗਾਗਰ ਲਫ਼ਜ਼ਾਂ ਵਾਲੀ ਊਣੀ, ਪਿਆਰ ਵਿਹੂਣੀ ਸੋਚ ਅਲੂਣੀ। ਸ਼ਾਇਰੀ ਦਾ ਘਰ ਦੂਰ ਸਤਿੰਦਰਾ, ਗਾਇਕੀ ਉਹਤੋਂ ਦੂਣੀ ਵੇ ਲਾ ਲੈ ਧੂਣੀ ਜੇ ਮੰਜ਼ਿਲ ਛੂਹਣੀ। ਕਿੱਦਾਂ ਗੀਤ ਲਿਖੇਂਗਾ ਗਾਗਰ ਲਫ਼ਜ਼ਾਂ ਵਾਲੀ ਊਣੀ, ਪਿਆਰ ਵਿਹੂਣੀ ਸੋਚ ਅਲੂਣੀ। ਓਏ ਹੁਣ ਤੂੰ ਆਪੇ ਦੱਸ ਕੇ ਕਿੱਦਾਂ ਪਾ ਲੂ ਵਿਛ ਕੇ ਭੰਗੜਾ, ਬੰਦਾ ਲੰਗੜਾ ਸਾਲੇ ਚੰਗੜਾ। ਲੋਕਾਂ ਨੂੰ ਕੀ ਦੇਵੇਗਾ ਜੀ ਖੁਦ ਹੀ ਜਿਹੜਾ ਨੰਗੜਾ, ਕਰਮਾਂ ਸੰਧੜਾ ਨੀਤੋਂ ਮੰਗੜਾ। ਓ ਹੁਣ ਤੂੰ ਆਪੇ ਦੱਸ ਕੇ ਕਿੱਦਾਂ ਪਾ ਲੂ ਵਿਛ ਕੇ ਭੰਗੜਾ, ਬੰਦਾ ਲੰਗੜਾ ਸਾਲੇ ਚੰਗੜਾ। ਲੋਕਾਂ ਨੂੰ ਕੀ ਦੇਵੇਗਾ ਜੀ ਖੁਦ ਹੀ ਜਿਹੜਾ ਨੰਗੜਾ, ਕਰਮਾਂ ਸੰਧੜਾ ਨੀਤੋਂ ਮੰਗੜਾ। ਓਏ ਤੇਰੀ ਤਾਂ ਔਕਾਤ ਸਤਿੰਦਰਾ ਉਸ ਬੁਲਬੁਲੇ ਜਿਹੀ ਏ, ਲੈ ਹਸਤੀ ਗਈ ਏ ਜੀ ਹੁਣ ਕੀ ਕਹੀਏ।
ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ।
ਓ
ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ
ਪਈਏ।
ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ,
ਨੀਵੇਂ ਬਹੀਏ।
ਮੈਂ ਖਾਨ ਸਾਹਿਬ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਫੋਟੋ ਘਰ ਲਾਈ ਹੈ, ਉਹਨਾਂ ਨੂੰ ਮੁਖਾਤਿਬ ਇੱਕ ਮੇਰਾ ਸ਼ੇਰ ਹੈ। ਫੋਟੋ ਰੱਖੀ ਖਾਨ ਸਾਹਿਬ ਦੀ ਵੱਡੀ ਜਿਹੀ ਕਰਵਾ ਕੇ, ਕੰਧ ਲਟਕਾ ਕੇ, ਮਾਲਾ ਪਾ ਕੇ। ਇਹਨੂੰ ਆਖੋ ਉਹਨਾਂ ਵਾਂਗੂ ਦੱਸੇ ਤਾਨ ਲਗਾ ਕੇ, ਥੋੜ੍ਹਾ ਗਾ ਕੇ, ਗਲਾ ਘੁਮਾ ਕੇ। ਓਏ ਫੋਕੀ ਫੜ ਜਿਹੀ ਮਾਰ ਵਿਖਾਵੇਂ ਐ ਸਰਤਾਜ, ਨੀ ਸਰਨਾ ਪੈਂਦਾ ਮਰਨਾ ਸਭ ਕੁਝ ਹਰਨਾ। ਮੰਗ ਫਨਕਾਰੀ ਦਾਤੇ ਕੋਲੋਂ, ਗਲ ਵਿੱਚ ਪਾ ਲੈ ਪਰਨਾ, ਆਵੀਂ ਘਰ ਨਾ ਜੇ ਕੁਝ ਕਰਨਾ। ਫੋਟੋ ਰੱਖੀ ਖਾਨ ਸਾਹਿਬ ਦੀ ਵੱਡੀ ਜਿਹੀ ਕਰਵਾ ਕੇ, ਕੰਧ ਲਟਕਾ ਕੇ, ਮਾਲਾ ਪਾ ਕੇ। ਇਹਨੂੰ ਆਖੋ ਉਹਨਾਂ ਵਾਂਗੂ ਦੱਸੇ ਤਾਨ ਲਗਾ ਕੇ, ਥੋੜ੍ਹਾ ਗਾ ਕੇ, ਗਲਾ ਘੁਮਾ ਕੇ। ਓਏ ਫੋਕੀ ਫੜ ਜਿਹੀ ਮਾਰ ਵਿਖਾਵੇਂ ਐ ਸਰਤਾਜ, ਨੀ ਸਰਨਾ ਪੈਂਦਾ ਮਰਨਾ ਸਭ ਕੁਝ ਹਰਨਾ। ਮੰਗ ਫਨਕਾਰੀ ਦਾਤੇ ਕੋਲੋਂ, ਗਲ ਵਿੱਚ ਪਾ ਲੈ ਪਰਨਾ, ਆਵੀਂ ਘਰ ਨਾ ਜੇ ਕੁਝ ਕਰਨਾ। ਓਏ ਡੇਰਾ ਲਾ ਲੈ ਦਰ ਤੇ, ਭਾਵੇਂ ਸੌ ਸੌ ਦੁੱਖੜੇ ਸਹੀਏ, ਸੀ ਨਾ ਕਹੀਏ, ਨੀਵੇਂ ਰਹੀਏ।
ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਰਹੀਏ। ਜੇ ਕੋਈ ਦੱਸੇ ਗੱਲ ਤਜਰਬੇ ਵਾਲੀ ਤਾਂ ਸੁਣ ਲਈਏ, ਗਲ ਨਾ ਪਈਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਰਹੀਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਰਹੀਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਰਹੀਏ। ਬਣ ਜਾਈਏ ਉਸਤਾਦ ਜੀ ਭਾਵੇਂ ਤਾਂ ਵੀ ਸਿੱਖਦੇ ਰਹੀਏ, ਨੀਵੇਂ ਰਹੀਏ। ਬਣ ਜਾਈਏ।